ਲੈ ਫੇਰ ਆ ਗਏ ਸੂ। ਉਹ ਭਰਾ ਭਰਾ ਕਹਿੰਦੇ ਇਕੱਠੇ ਹੋ ਗਏ ਕੱਲ। ਉਹ ਬੋਲੋ ਧਾਰਾ ਰਾਰਾ ਧਾਰਾ ਰਾਰਾ, ਭਰਾ ਮੇਰੇ ਇਕੱਠੇ ਹੋ ਗਏ, ਕਿਆ ਬਾਤ ਹੈ। ਇਹ ਭੈਣ ਚੋ ਦੋਹੇ ਹੀ ਗੰਦੇ ਸਨ ਤੇ ਇਹਨਾਂ ਦੀ ਭੈਣ ਦੀ ਜੈ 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 ਜੈ। ਰਿੱਕੀ ਸਿਆਣਾ ਬੰਦਾ ਜਨੌਦ ਵਾਲਾ ਬਈ, ਸਿਆਣੀ ਗੱਲ ਕਰ ਗਿਆ। ਸਿਆਣਾ ਬੰਦਾ ਸਿਆਣੀ ਗੱਲ ਹੀ ਕਰੂ ਵੀਰੇ। ਪਰ ਮੈਂ ਸੁਨੇਹਾ ਦੇਣਾ ਚਾਹੁੰਦਾ ਰਿੱਕੀ ਵੀਰ ਨੂੰ, ਇਹ ਦੋਹੇ ਪਿੰਕਲ ਸੂ ਤੇ ਹੰਨੀ ਸੇਠੀ, जिसकी थाली में खाएंगे उसी में छेद करेंगे। ਇਹ ਭੈਣ ਚੋ ਸੱਪ ਨੇ ਬਾਈ ਇਦਾਂ ਵਾਲੇ, ਇਹ ਤੇਰੀ ਵੱਜਣਾ ਹੈ ਅੱਗੇ ਤੁਹਾਨੂੰ ਹੀ ਵੱਜਣਾ ਵੀਰੇ ਇਹਨਾਂ ਨੇ। ਬਚ ਕੇ ਰਿਓ ਮੇਰਾ ਵੀਰ। ਇਹ ਕੰਜਰ ਸਾਲੇ ਕਿਸੇ ਦੇ ਸਕੇ ਨਹੀਂ, ਕਿਸੇ ਦੇ ਵੀ ਸਕੇ ਨਹੀਂ। ਮੁਬਾਰਕਾਂ ਹਨ ਮੇਰੇ ਵੱਲੋਂ ਸਾਰਿਆਂ ਨੂੰ। ਤੇ ਕਹਿੰਦੇ ਕੱਲ ਚੱਕੀ ਵਾਲਾ ਅੰਕਲ ਪਟਾਕੇ ਲੈ ਕੇ ਗਿਆ ਦੋਹਾਂ ਦੇ ਘਰੇ ਤੇ ਪੂਰੇ ਪਟਾਕੇ ਚਲਾ ਕੇ ਆਇਆ ਕਹਿੰਦੇ ਰਾਤ। ਹੈਂ, ਸਹੀ ਹੈ ਗੱਲ ਇਹ? ਖੁਸ਼ੀ ਕੀ ਬਾਤ ਹੈ, ਵੈਂਚੋ ਨਾਚੋ, ਆਪਣੇ ਭਰਾ ਇਕੱਠੇ ਹੋ ਗਏ, ਨੱਚੋ, ਓਏ ਓਏ ਸ਼ੂ ਸ਼ੂ। ਭੈਣ ਚੋ ਥੁੱਕ ਕੇ ਚੱਟਦੇ ਹੋ ਸਾਲੇ ਤੁਸੀਂ, ਖੱਚ ਸਾਲੇ, ਖੱਚ ਬੰਦੇ ਭੈਣ ਚੋ। ਪਰ ਮੂੰਹ ਨਾ ਲਾਵੇ ਤੁਹਾਨੂੰ ਕੋਈ ਭੈਣ ਚੋ।
ਬਹੁਤ ਟਾਈਮ ਹੋ ਗਿਆ ਝਾੜਾ ਪਵਾਏ ਨੂੰ।